ਕੰਸਰਨ ਉਹ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ
ਦੇਖੋ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਤੇ ਨਾ ਕੱਲ ਨੂੰ ਹੋਊਗੀ। ਇਹੋ ਜੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ? 26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ
ਦੇਖੋ, ਇਸ ਤਰ੍ਹਾਂ ਕਿ ਤੁਸੀਂ ਮੈਡੀਕਲ
ਦੇਖੋ, ਮੇਰੀ ਬੇਨਤੀ ਹੈ।
ਸਰ, ਥੋੜੀ ਥੋੜਾ ਲਾਊਡ ਥੋੜਾ।
ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ। ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਉਹਦਾ ਸਤਿਕਾਰ ਕਰਦੇ ਆ। ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਅਸੀਂ ਮੈਡੀਕਲ ਸਰਵਿਸ ਦੇ ਉੱਤੇ ਵੀ ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਰ੍ਹਮ ਪੱਟੀ ਕੀਤੀ ਹੈ। ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ, ਗੱਲ ਇਹ ਨਹੀਂ ਹੁੰਦੀ ਕਿ ਮੈਂ ਆਇਆ ਕਿ ਨਹੀਂ ਆਇਆ। ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਹੈ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਹੈ। ਸਰਕਾਰ ਇਕੱਲੀ ਮਿਨਿਸਟਰ ਨਹੀਂ ਹੁੰਦੀ, ਉਹਦੇ ਵਿੱਚ ਸਾਡੇ ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਬੋਰਡ ਆਫ ਡਾਇਰੈਕਟਰ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਹੈ ਜਿਹੜੇ ਸਾਡੇ ਕਿਸਾਨ ਭਰਾ ਤੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਅਸੀਂ ਕਰ ਰਹੇ ਹਾਂ।
ਤੁਸੀਂ ਸਰ ਕੈਮਰੇ ਦੇ ਪਿੱਛੇ ਹੋ।
ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘੱਟ ਗਈ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਵੀ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੰਦਾ ਰੱਖਣ ਲਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ, ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਤੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ। ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ, 25 ਦਿਨ ਮਰਨ ਵਰਤ ਤੇ ਬੈਠਣ ਨੂੰ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠਣ ਨੂੰ ਹੋ ਗਏ ਸੀਗੇ। ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ
ਜਿਹੜੀ ਰਿਪੋਰਟ ਗਈ ਆ ਸਰਕਾਰ ਵੱਲੋਂ।
ਦੇਖੋ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਆ, ਜੋ ਤੇ ਉਹਦੀਆਂ ਰਿਪੋਰਟਸ ਹੈਗੀਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਨ ਨਾਰਮਲ ਲਿਮਿਟ ਹੈ, ਆਹ ਵਾਲੀ ਪ੍ਰੋਬਲਮ ਸੀ, ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ, ਪਰ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਜਿਹੜੀਆਂ ਜਿਹੜੀਆਂ ਰਿਪੋਰਟਸ ਹੈ, ਕੋਰਟ ਨੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ। ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੀਆਂ 13 ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ, ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਮੰਗਾਂ ਦੇ ਉੱਪਰ
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੈ ਨਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰ ਰਿਹਾ, ਮੈਂ ਨਹੀਂ ਕਹਿੰਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ punjab ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ ਲਈ।
ਅਮਨ ਜੀ, ਜਿਹੜਾ 5 ਮਿੰਟ ਚ ਐਮਐਸਪੀ ਵਾਲੀ ਗੱਲ ਸੀ, ਉਹ ਕਿਉਂ ਹੋਈ?
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਹੁਣ ਅਸੀਂ ਪੀਸੀ ਕਰਾਂਗੇ, ਸਾਡੇ ਆਗੂ ਪੀਸੀ ਕਰਨਗੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਸਾਡੇ ਆਗੂ ਸਾਹਿਬਾਨ ਪੀਸੀ ਕਰਨਗੇ ਹੁਣੀ ਜਸਟ। ਪਲੀਜ਼ ਆਇਓ ਨਾ। ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਪ੍ਰੈਸ ਵਾਲੇ ਵੀਰਾਂ ਨੂੰ, ਹੁਣੀ ਸਾਡੇ ਆਗੂ
ਪਿੱਛੇ ਹੋ ਜਾ ਬਈ, ਪਿੱਛੇ।
ਚਲੋ ਠੀਕ ਹੈ, ਸਾਡੇ ਆਗੂ ਸਾਹਿਬਾਨਾਂ ਦਾ ਦੁਬਾਰਾ ਮੈਸੇਜ ਆਇਆ ਵੀ ਅਸੀਂ 15 ਮਿੰਟ ਬਾਅਦ ਪੀਸੀ ਕਰ ਲਾਂਗੇ। ਸਾਰੀ ਪ੍ਰੈਸ ਨੂੰ ਬੇਨਤੀ ਆ ਵੀ 15 ਮਿੰਟ।
ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ punjab ਦੇ ਵਿੱਚ ਇਸ ਨੂੰ ਲੈ ਕੇ? ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋਣ, ਭਾਵੇਂ ਵਿਰੋਧੀ ਹੋਣ ਭਾਵੇਂ।
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀ ਦੇ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ?
ਨਹੀਂ, ਦੇਖੋ, ਇਹਦੇ ਵਿੱਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ। ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ।
ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ, ਜਿਹੜਾ ਨਹੀਂ ਕਰਨਾ ਚਾਹੁੰਦਾ ਹੈ ਨਹੀਂ sir, nobody will be forced to do it or not to do it.
Aman ji
Punjab ਸਰਕਾਰ ਕਰੂਗੀ ਜੀ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ
Punjab
ਪੰਜਾਬ ਸਰਕਾਰ ਕਰੂਗੀ
ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ, ਸਿਹਤ ਤੇ ਨਾਜ਼ੁਕ ਨੂੰ ਦੇਖਦੇ ਹੋਏ।
ਹਾਂ, ਇਹਦੇ ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ। ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ ਉਹਦੇ ਵਾਸਤੇ ਕੀਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ, ਡਾਕਟਰ ਸਾਹਿਬ ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰੋਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ
ਦੇਖੋ ਇਸ ਤਰ੍ਹਾਂ ਜੀ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜਿਹੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਹੈ ਤੇ ਨਾ ਕੱਲ ਨੂੰ ਹੋਊਗੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ?
ਨਹੀਂ, ਦਿਨ ਰਾਤ ਦਾ ਪਹਿਰਾ ਲਾਉਣਾ।
26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ ਗਿਆ।
ਦੇਖੋ ਇਸ ਤਰ੍ਹਾਂ ਕਿ
ਮੈਨੂੰ ਥੋੜਾ ਜਿਹਾ
ਤੁਸੀਂ ਮੈਡੀਕਲ ਦੱਸੋ।
ਹਾਂ, ਥੋੜਾ ਜਿਹਾ ਦੱਸ
ਦੇਖੋ, ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਨੂੰ,
ਸਰ, ਥੋੜੀ ਥੋੜਾ ਲਾਊਡ ਥੋੜਾ।
ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ। ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਉਹਦਾ ਸਤਿਕਾਰ ਕਰਦੇ ਹਾਂ। ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਅਸੀਂ ਮੈਡੀਕਲ ਸਰਕਲ ਦੇ ਉੱਤੇ ਵੀ ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮੱਲਮ ਪੱਟੀ ਕੀਤੀ ਹੈ। ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ ਗੱਲ ਇਹ ਨਹੀਂ ਹੁੰਦੀ ਵੀ ਮੈਂ ਆਇਆ ਕਿ ਨਹੀਂ ਆਇਆ, ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਹੈ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਆ। ਸਰਕਾਰ ਇਕੱਲੀ ਮਿਨਿਸਟਰ ਨਹੀਂ ਆਉਂਦਾ, ਉਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਹੁੰਦੇ ਆ, ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਬੋਰਡ ਆਫ ਡਾਇਰੈਕਟਰ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਹੈ ਇਹਨਾਂ ਜਿਹੜੇ ਸਾਡੇ ਕਿਸਾਨ ਭਰਾ ਤੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਕਰ ਰਹੇ ਆ।
ਤੁਸੀਂ ਸਰ ਕੈਮਰੇ ਦੇ ਪਿੱਛੇ ਹੋ।
ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘੱਟ ਗਈ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੰਦਾ ਰੱਖਣ ਲਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਤੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ, ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ 25 ਦਿਨ ਮਰਨ ਵਰਤ ਤੇ ਬੈਠੇ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ।
ਇੱਕ ਮਿੰਟ।
ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ ਡਿਬੇਟ ਕਰਨੀ।
ਜਿਹੜੀ ਰਿਪੋਰਟ ਗਈ ਆ ਸਰਕਾਰ
ਦੇਖੋ,
ਰਿਪੋਰਟ ਕਲੀਅਰ ਕਰ ਦਿਓ,
ਵੱਲੋਂ।
ਮੇਰੀ ਬੇਨਤੀ ਸੁਣੋ,
ਤੁਸੀਂ ਵੀ ਰਿਪੋਰਟਾਂ ਪੜ੍ਹੀਆਂ ਹੋਣਗੀਆਂ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਹੈ, ਜੋ ਤੇ ਉਹਦੀਆਂ ਰਿਪੋਰਟਸ ਹੈਗੀਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਿਟ ਹੈ, ਆਹ ਵਾਲੀ ਪ੍ਰੋਬਲਮ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ, ਪਰ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਜਿਹੜੀਆਂ ਰਿਪੋਰਟਸ ਹੈ, ਕੋਰਟ ਨੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ। ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੀਆਂ 13 ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਮੰਗਾਂ
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੈ ਨਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰੇ, ਮੈਂ ਨਹੀਂ ਕਹਿੰਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ punjab ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ।
ਅਮਨ ਜੀ, ਜਿਹੜਾ 5 ਮਿੰਟ ਚ ਐਮਐਸਪੀ ਵਾਲੀ ਗੱਲ ਸੀ, ਉਹ ਕਿਉਂ?
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਹੁਣ ਅਸੀਂ ਪੀਸੀ ਕਰਾਂਗੇ, ਸਾਡੇ ਆਗੂ ਪੀਸੀ ਕਰਨਗੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਸਾਡੇ ਆਗੂ ਸਾਹਿਬਾਨ ਪੀਸੀ ਕਰਨਗੇ।
ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ
ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ punjab ਦੇ ਵਿੱਚ? ਇਸ ਨੂੰ ਲੈ ਕੇ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋਣ, ਭਾਵੇਂ ਵਿਰੋਧੀ ਹੋਣ ਭਾਵੇਂ।
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀ ਦੇ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ ਹੈ?
ਨਹੀਂ, ਦੇਖੋ, ਇਹਦੇ ਵਿੱਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ। ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ ਹੈ, ਜੀ ਸਰ, nobody will be forced to do it or not to do it.
Punjab ਸਰਕਾਰ ਕਰੂਗੀ ਜੀ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ ਸਿਹਤ
punjab ਸਰਕਾਰ ਕਰੂਗੀ?
ਹਾਂ, ਇਹਦੇ ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ। ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲਤ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ
ਦੇਖੋ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜਿਹੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਤੇ ਨਾ ਕੱਲ ਨੂੰ ਹੋਊਗੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ? 26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ
ਦੇਖੋ, ਇਸ ਤਰ੍ਹਾਂ ਕਿ ਤੁਸੀਂ ਮੈਡੀਕਲ
ਦੇਖੋ, ਮੇਰੀ ਬੇਨਤੀ ਹੈ।
ਸਰ, ਥੋੜੀ ਥੋੜਾ ਲਾਊਡ ਥੋੜਾ।
ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ। ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਉਹਦਾ ਸਤਿਕਾਰ ਕਰਦੇ ਆ। ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਅਸੀਂ ਮੈਡੀਕਲ ਸਰਕਲ ਦੇ ਉੱਤੇ ਵੀ ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਰ੍ਹਮ ਪੱਟੀ ਕੀਤੀ ਹੈ। ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ, ਗੱਲ ਇਹ ਨਹੀਂ ਹੁੰਦੀ ਵੀ ਮੈਂ ਆਇਆ ਕਿ ਨਹੀਂ ਆਇਆ। ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਹੈ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਹੈ। ਸਰਕਾਰ ਇਕੱਲੀ ਮਿਨਿਸਟਰ ਨਹੀਂ ਹੁੰਦੇ, ਉਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਹੁੰਦੇ ਆ, ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਕੋਡ ਆਫ ਕੰਡਕਟ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਹੈ ਇਹਨਾਂ ਜਿਹੜੇ ਸਾਡੇ ਕਿਸਾਨ ਭਰਾ ਤੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਅਸੀਂ ਕਰ ਰਹੇ ਆ।
ਤੁਸੀਂ ਸਰ ਕੈਮਰੇ ਦੇ ਪਿੱਛੇ ਹੋ।
ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘੱਟ ਗਈ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੰਦਾ ਰੱਖਣ ਲਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ, ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਤੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ ਜੀ। ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ, 25 ਦਿਨ ਮਰਨ ਵਰਤ ਤੇ ਬੈਠੇ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ।
ਇੱਕ ਮਿੰਟ ਸਰ, ਇੱਕ ਚੀਜ਼ ਕਲੀਅਰ ਕਰ ਦਿਓ, ਤੁਸੀਂ ਵੀ ਰਿਪੋਰਟਾਂ ਦੇਖੀਆਂ ਹੋਣਗੀਆਂ ਆਉਂਦੀਆਂ।
ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ ਡਿਬੇਟ ਕਰਨੀ।
ਜਿਹੜੀ ਰਿਪੋਰਟ ਗਈ ਆ
ਦੇਖੋ,
ਸਰ, ਰਿਪੋਰਟ ਕਲੀਅਰ ਕਰ ਦਿਓ,
ਸਰਕਾਰ ਵੱਲੋਂ।
ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਤੁਸੀਂ ਵੀ ਰਿਪੋਰਟਾਂ ਪੜ੍ਹੀਆਂ ਹੋਣਗੀਆਂ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਆ, ਜੋ ਇੱਥੇ ਉਹਦੀਆਂ ਰਿਪੋਰਟਸ ਆਈਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਆ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਿਟ ਆ, ਆਹ ਵਾਲੀ ਪ੍ਰੋਬਲਮ ਦੀ ਇੱਕ ਵਿੱਚ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ, ਪਰ ਇੱਕ ਹੁੰਦਾ ਬੰਦੇ ਦਾ ਹੌਸਲਾ ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਜਿਹੜੀਆਂ ਜਿਹੜੀਆਂ ਰਿਪੋਰਟਸ ਹੈ, ਕੋਰਟ ਨੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ, ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੀਆਂ 13 ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ, ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਮੰਗਾਂ
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੈ ਨਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰਦੇ, ਮੈਂ ਨਹੀਂ ਕਹਿੰਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ, ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ punjab ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ।
ਅਮਨ ਜੀ, ਜਿਹੜਾ 5 ਮਿੰਟ ਚ ਐਮਐਸਪੀ ਵਾਲੀ ਗੱਲ ਸੀ, ਉਹ ਕਿਉਂ?
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਹੁਣ ਅਸੀਂ ਪੀਸੀ ਕਰਾਂਗੇ, ਸਾਡੇ ਆਗੂ ਪੀਸੀ ਕਰਨਗੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਸਾਡੇ ਆਗੂ ਸਾਹਿਬਾਨ ਪੀਸੀ ਕਰਨਗੇ।
ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ
ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ punjab ਦੇ ਵਿੱਚ ਇਸ ਨੂੰ ਲੈ ਕੇ? ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋਣ, ਭਾਵੇਂ ਵਿਰੋਧੀ ਹੋਣ ਭਾਵੇਂ।
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀ ਦੇ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ?
ਨਹੀਂ, ਦੇਖੋ, ਇਹਦੇ ਵਿੱਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ
ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ। ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ ਹੈ, ਨਹੀਂ sir, nobody will be forced to do it or not to do it.
Punjab ਸਰਕਾਰ ਕਰੂਗੀ ਜੀ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ ਸਿਹਤ
punjab ਸਰਕਾਰ ਕਰੂਗੀ?
ਹਾਂ, ਇਹਦੇ ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ। ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ punjab ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ।
ਦੇਖੋ, ਇਸ ਤਰ੍ਹਾਂ ਦੀ ਗੱਲ ਕੋਈ punjab ਸਰਕਾਰ ਵੱਲੋਂ ਕੋਈ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜਿਹੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਹੈ ਤੇ ਨਾ ਕੱਲ ਨੂੰ ਹੋਊਗੀ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ 26 ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ?
ਨਹੀਂ, ਦਿਨ ਰਾਤ ਦਾ ਪਹਿਰਾ ਲਾਉਣਾ।
26 ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ ਗਿਆ।
ਦੇਖੋ, ਇਸ ਤਰ੍ਹਾਂ ਕਿ
ਥੋੜਾ ਜਿਹਾ
ਤੁਸੀਂ ਮੈਡੀਕਲ ਦੱਸੋ।
ਦੇਖੋ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ,
ਸਰ, ਥੋੜੀ ਥੋੜਾ ਲਾਊਡ ਥੋੜਾ।
ਇਨਸਾਨੀਅਤ ਦੇ ਨਾਤੇ, ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ। ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਉਹਦਾ ਸਤਿਕਾਰ ਕਰਦੇ ਹਾਂ। ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਅਸੀਂ ਮੈਡੀਕਲ ਸਰਕਲ ਦੇ ਉੱਤੇ ਵੀ ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਰਹਮ ਪੱਟੀ ਕੀਤੀ ਹੈ। ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ, ਗੱਲ ਇਹ ਨਹੀਂ ਹੁੰਦੀ ਵੀ ਮੈਂ ਆਇਆ ਕਿ ਨਹੀਂ ਆਇਆ। ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਹੈ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਆ। ਸਰਕਾਰ ਇਕੱਲੀ ਮਿਨਿਸਟਰ ਨਹੀਂ ਆਉਂਦਾ, ਉਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਹੁੰਦੇ ਆ, ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਬੋਰਡ ਆਫ ਡਾਇਰੈਕਟਰ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਹੈ ਇਹਨਾਂ ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਅਸੀਂ ਕਰ ਰਹੇ ਆ।
ਤੁਸੀਂ ਸਰ ਕੈਮਰੇ ਦੇ ਪਿੱਛੇ ਹੋ।
ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘੱਟ ਰਹੀ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੰਦਾ ਰੱਖਣ ਲਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ, ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਤੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ। ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜਾਮੰਦੀ ਨਾਲ ਕਰਾਂਗੇ ਅਸੀਂ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ 25 ਦਿਨ ਮਰਨ ਵਰਤ ਤੇ ਬੈਠਣ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ 25 ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ।
ਇੱਕ ਮਿੰਟ ਸਰ, ਇੱਕ ਚੀਜ਼ ਕਲੀਅਰ ਕਰ ਦਿਓ, ਤੁਸੀਂ ਵੀ ਰਿਪੋਰਟਾਂ ਦੇਖੀਆਂ ਹੋਣਗੀਆਂ ਆਨਲਾਈਨ।
ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ। ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ ਡਿਬੇਟ ਕਰਨੀ।
ਜਿਹੜੀ ਰਿਪੋਰਟ ਗਈ ਆ ਸਰਕਾਰ
ਦੇਖੋ,
ਰਿਪੋਰਟ ਕਲੀਅਰ ਕਰ ਦਿਓ,
ਵੱਲੋਂ।
ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਤੁਸੀਂ ਵੀ ਰਿਪੋਰਟਾਂ ਪੜ੍ਹੀਆਂ ਹੋਣਗੀਆਂ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਹੈ, ਜੋ ਇੱਥੇ ਉਹਦੀਆਂ ਰਿਪੋਰਟਸ ਹੈਗੀਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਹੈ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਿਟ ਹੈ, ਆਹ ਵਾਲੀ ਪ੍ਰੋਬਲਮ ਸੀ, ਇੱਕ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ। ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ, ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ। ਪਰ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ, ਇਹਨਾਂ ਦੀ ਜਿਹੜੀਆਂ ਜਿਹੜੀਆਂ ਰਿਪੋਰਟਸ ਹੈ, ਕੋਰਟ ਦੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ, ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੀਆਂ 13 ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ ਉਹਨਾਂ ਨਾਲ ਵੀ, ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਮੰਗਾਂ
ਤੁਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਹੈ ਨਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰੇ, ਮੈਂ ਨਹੀਂ ਕਹਿੰਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ। ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ punjab ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ ਲਈ।
ਅਮਨ ਜੀ, ਜਿਹੜਾ 5 ਮਿੰਟ ਚ ਐਮਐਸਪੀ ਵਾਲੀ ਗੱਲ ਸੀ, ਉਹ ਕਿਉਂ
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਹੁਣ ਅਸੀਂ ਪੀਸੀ ਕਰਾਂਗੇ, ਸਾਡੇ ਆਗੂ ਪੀਸੀ ਕਰਨਗੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਸਾਡੇ ਆਗੂ ਸਾਹਿਬਾਨ ਪੀਸੀ ਕਰਨਗੇ।
ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ, ਜਿੱਥੇ ਸਾਡਾ ਵੀ
ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ punjab ਦੇ ਵਿੱਚ? ਇਸ ਨੂੰ ਲੈ ਕੇ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋਣ, ਭਾਵੇਂ ਵਿਰੋਧੀ ਹੋਣ ਭਾਵੇਂ
ਦੇਖੋ, ਇਸ ਤਰ੍ਹਾਂ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਬੇਨਤੀ ਹੈ ਜਿਹੜੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀ ਦੇ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, 30 ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ?
ਨਹੀਂ, ਦੇਖੋ, ਇਹਦੇ ਵਿੱਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ, ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ ਹੈ, ਨਹੀਂ sir, nobody will be forced to do it or not to do it.
Punjab ਸਰਕਾਰ ਕਰੂਗੀ ਜੀ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ ਸਿਹਤ
punjab ਸਰਕਾਰ ਕਰੂਗੀ?
ਹਾਂ, ਇਹਦੇ ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ।
ਦੇ ਨਾਲ।
ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੋ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ।